ਅੱਜ ਕਿਹ ਤਰ੍ਹਾਂ ਦੇ ਬੰਦੇ ਆ ਪ੍ਰਬੰਧਕ ਉਦੋਂ ਪ੍ਰਬੰਧ ਕਿਦਾਂ ਦਾ ਸੀ ਰਾਜ ਦਾ ਵੀ ਜਿਹੜੀ ਸੋਹਣੀ ਚੰਗੀ ਚੀਜ਼ ਕਹਿਣਾ ਗੁਰੂ ਘਰ ਲੈ ਜਾਓ ਤੇ ਅੱਜ ਇਸ ਤਰ੍ਹਾਂ ਦੇ ਨਖਾਪਣੇ ਜਿਹੜੀ ਚੰਗੀ ਚੀਜ਼ ਮਹਿੰਗੀ ਰਾਤ ਨੂੰ ਆਪ ਦੇ ਘਰੇ ਲੈ ਜਾਂਦੇ ਆ ਕੋਈ ਸਤਨਾ ਹੈ ਚੋਰ ਕੀ ਹਾਮਾ ਭਰੇ ਨਾ ਕੋਈ ਜ਼ੋਰ ਕੀਆ ਸੱਚੀ ਗੱਲ ਇੱਕ ਵਾਰੀ ਨਿਊਜ਼ ਜੀ ਆਉਂਦੀ ਵੀ ਆਹ ਸੋਨੇ ਦੇ ਚੜਾਇਆ ਚਾਂਦੀ ਦਾ ਮੁੜ ਕੇ ਦੋ ਚਾਰ ਦਿਨ ਖਬਰ ਚੱਲਦੀ ਮਗਰੋਂ ਕਦੀ ਪੁੱਛਣਾ ਕਿ ਇਹਨੇ ਵੀ ਕਿੱਥੇ ਗਿਆ ਸੋ ਬਹੁਤ ਕੁਝ ਮਾਰੇ ਜਾਣਦੇ ਸੋ ਰੋ ਵਿਚਾਰ ਐਸੇ ਬ੍ਰਹਮ ਗਿਆਨੀ ਮਹਾਪੁਰਖ ਬਾਬਾ ਸਿੱਧ ਸਰਸਾਈਂ ਕਮਾਈ ਦੇ ਵਿੱਚ ਰਤੇ ਨੰਗੇ ਪੈਰੀ ਇਥੋਂ ਤਰਨ ਤਰਨ ਸਾਹਿਬ ਜਾਣਾ ਜਾ ਕੇ ਢੋਕਰੀ ਢੋਣੀ ਮੁਖੜੇ ਚ ਨਾਮ ਬੰਦਕੀ ਇੰਨਾ ਕੁ ਕਮਾਈ ਕਰ ਗਏ ਸਾਧ ਕੀ ਮਹਿਮਾ ਵੇਦ ਨਾ ਜਾਣੇ ਜੇ ਤਾ ਸੁਣੇ ਤੇਤਾ ਬਖਿਆਨ ਸਾਧ ਕੀ ਉਪਮਾ ਤੇਹ ਗੁਣ ਤੇ ਦੂਰ ਸਾਧ ਕੀ ਉਪਮਾ ਰਈ ਇੰਨਾ ਕਿ ਜੀਵਨ ਕਮਾਲ ਲਿਆ ਆਪਣਾ ਉਹਨਾਂ ਨੇ ਬ੍ਰਹਮ ਗਿਆਨੀ ਕੀ ਕੀਮਤ ਨਾਹੀ ਬ੍ਰਹਮ ਗਿਆਨੀ ਕਹਿ ਸਗਲ ਮਨ ਐਸਾ ਜੀਵਨ ਬਣਾਇਆ ਲੱਕੜਾਂ ਦੀ ਸੇਵਾ ਪਾਂਡਿਆਂ ਦੀ ਸੇਵਾ ਟੋਕਰੀ ਦੀ ਸੇਵਾ ਝਾੜੂ ਦੀ ਸੇਵਾ ਪੱਖੇ ਦੀ ਸੇਵਾ ਇੰਨੀ ਕਿ ਸੇਵਾ ਕਰਕੇ ਆਪਣੇ ਪਾਂਡੇ ਨੂੰ ਇੰਨਾ ਕਿ ਸੋਨਾ ਬਣਾ ਲਿਆ ਜਦੋਂ ਪਾਂਡਾ ਪੂਰਾ ਸਾਫ਼ ਹੋ ਗਿਆ ਜਿਨੂੰ ਗੁਰਬਾਣੀ ਕਹਿੰਦੀ ਭੰਡਾ ਆਤਮ ਲੀਣ ਤੋਤਾ ਸ਼ਾਣਾ ਹੋਏ ਸੀ ਗੁਰੂ ਦਵਾਰੇ ਤੋ ਹੋਏ ਸੋਜੀ ਪਾਏ ਸੀ ਏਤ ਦਵਾਰੇ ਧੋਏ ਹਛਾ ਜਦੋਂ ਬਾਬਾ ਜੀ ਨੇ ਰਾਜ ਰਜ ਕੇ ਸੇਵਾ ਕੀਤੀ ਸੱਚੇ ਮਨੋਂ ਪ੍ਰਸ਼ਾਦਾ ਵੀ ਆਪਣਾ ਛਕਣਾ ਕਿਸੇ ਵੱਲ ਵੇਖਣਾ ਨਹੀਂ ਬੰਦਗੀ ਕਰਕੇ ਨਹੀਂ ਕ ਹੱਥਾਂ ਪੈਰਾਂ ਨਾ ਕਮਾਈ ਕਰ ਲਈ ਇਹ ਪੰਕਤੀਆਂ ਸਿੱਧ ਕਰ ਲੀਆਂ ਨਾ ਵੀ ਉਹਨਾਂ ਦਾ ਸਿੱਧ ਸਰਸਾਈ ਤੇ ਇਹਨਾਂ ਪੰਕਤੀਆਂ ਨੂੰ ਸਿੱਧ ਕਰ ਲਿਆ ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਤੇ ਗੁਰੂ ਕੀ ਕਰਦਾ ਜਿਹੜਾ ਮਹਾਪੁਰਖ ਸਾਧੂ ਸੰਤ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨਾਲ ਵੀ ਇਹੀ ਕੁਝ ਹੋਇਆ ਜਦੋਂ ਉਹਨਾਂ ਦੀ ਸੇਵਾ ਸਫਲ ਹੋ ਗਈ ਨਾ ਕਮਾਈ ਸਫਲ ਹੋ ਗਈ ਤੇ ਗੁਰੂ ਕੀ ਕਰਦਾ ਫਿਰ ਮਾਰੇ ਸੱਚੇ ਬਾਦਸ਼ਾਹ ਜਨਕਾ ਜੈਕਾਰ ਕਰਾਈ ਮਹਾਰਾਜ ਫਿਰ ਵੇਦੇ ਆ ਵੀ ਜੇ ਮੇਰੇ ਬੱਚੇ ਨੇ ਕਮਾਈ ਕੀਤੀ ਬੰਦਗੀ ਕੀਤੀ ਆ ਹੁਣ ਇਹਦੀ ਜੈ ਜੈਕਾਰ ਕਿਵੇਂ ਕਰਾਉਣੀ ਆਖੋ ਸਤਨਾਮ ਕੀ ਗੁਰੂ ਅਰਜਨ ਸਾਹਿਬ ਦੇ ਘਰ ਭੈਣੋਂ ਪੁੱਤਰ ਨਹੀਂ ਸੀ ਹੈਗਾ ਜਿਹੜੇ ਆਪ ਰੱਬ ਸੀ ਸਾਰੀ ਦੁਨੀਆ ਦੀਆਂ ਝੋਲੀਆਂ ਭਰਨ ਵਾਲੇ ਬਾਬੇ ਬੁੱਢੇ ਦੀ ਬੀੜ ਕਿਉਂ ਭੇਜਿਆ ਮਾਤਾ ਗੰਗਾ ਨੂੰ ਕਿ ਮਹਾਰਾਜ ਸਾਹਿਬ ਦੇ ਅੰਦਰੋਂ ਇੱਕ ਗੱਲ ਜਾਗੀ ਵੀ 112 ਸਾਲ ਬਾਬੇ ਨਾਨਕ ਦੇ ਬਚਨ ਕਮਾਉਣ ਵਾਲਾ ਹੋਵੇ ਇਹਦੀ ਦੁਨੀਆ ਚ ਜਾਇਜਾਕਾਰ ਕਿਵੇਂ ਕਰਾਉਣੀ ਜਿਵੇਂ ਇਸ ਮਹਾਂਪੁਰਖ ਦੀ ਹੋਈ ਮਾਰੇ ਸਹਿਓ ਖੁਸ਼ ਹੋਏ ਕੋਈ ਕੋੜੀ ਆਇਆ ਤੇ ਪੰਜਵੇਂ ਪਾਤਸ਼ਾਹ ਮਾਰੇ ਨੇ ਦੇ ਸੰਗਤ ਦੇ ਕਾਠ ਵਿੱਚੋਂ ਤਿੰਨ ਵਾਜਾਂ ਮਾਰੀਆਂ ਆਖੋ ਸਤਨਾਮ ਸ੍ਰੀ ਤੀਜੀ ਆਵਾਜ਼ ਮਾਰੀ ਤੇ ਬਾਬਾ ਜੀ ਸੋਚਦੇ ਸੀ ਵੀ ਕਿਸੇ ਹੋਰ ਸਿੱਖ ਨੂੰ ਕਹਿੰਦੇ ਹੋਣਿਆ ਵੀ ਉਠੋ ਸੇਖਾਓ ਤੇ ਇਹਦਾ ਕੋੜ ਦੂਰ ਕਰਿਏ ਨੀਵੀਂ ਪਾ ਕੇ ਬੈਠੇ ਰਹਿ ਆਪ ਸਕੋ ਜੋ ਜਾਣੇ ਨੀਚਾ ਸੂਗਣੀਐ ਸਭ ਤੋਂ ਊਚਾ ਜਾ ਕਾ ਮਨ ਹੋਇ ਸਗਲ ਕੀ ਰੀਨਾ ਹਰ ਹਰ ਨਾਮ ਤਿਨ ਘਟ ਘਟ ਚੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਰੱਤੇ ਸੀ ਤੀਜੀ ਆਵਾਜ਼ ਵਿੱਚ ਫਿਰ ਪੰਜਵੇਂ ਪਾਤਸ਼ਾਹ ਦੇ ਸੋਹਣੇ ਮੁਖੜੇ ਤੋਂ ਬਾਬਾ ਜੀ ਦਾ ਨਾਮ ਨਿਕਲਿਆ ਗੱਜ ਕੇ ਆਖੋ ਸਤਨਾਮ ਪਿੰਡ ਦਾ ਨਾਂ ਲੈ ਕੇ ਉਹਨਾਂ ਦਾ ਨਾਂ ਲੈ ਕੇ ਕਹਿੰਦੇ ਓਰੇ ਆ ਤੂੰ ਆਪ ਤੂੰ ਉੱਠ ਕੇ ਚਲੇ ਜਾ। ਚੋਲਾ ਸਾਰਾ ਬੰਦਗੀ ਦਾ ਅੰਦਰਲਾ ਚੋਲਾ ਬਾਹਰ ਦੇ ਚੋਲੇ ਨਹੀਂ। ਮਾਰੇ ਸਾਹਿਬ ਜੀ ਨੇ ਪ੍ਰਗਟ ਕਰਨਾ ਸੀ ਆਪਣੇ ਪਿਆਰੇ ਦੀ ਬੰਦਗੀ ਨੂੰ ਕਹਿਣ ਲੱਗੇ ਆਪਣਾ ਪੱਲਾ ਉਠਾਓ ਤੇ ਇਹਦੇ ਲਾਓ ਆਖੋ ਸਤਨਾਮ ਸ੍ਰੀ। ਹੱਥ ਜੁੜ ਗਏ ਗਲ ਚ ਪੱਲਾ ਪਾਇਆ ਨੇਤਰਾਂ ਚ ਝੜੀ ਲੱਗੀ। ਕੀ ਕਹਿੰਦੇ ਐ ਸਭ ਗੁਣ ਤੇਰੇ ਮੈਂ ਨਾਹੀ ਕੋ ਸਭ ਗੁਣ ਤੇਰੇ ਮੈਂ ਨਾਹੀ ਵਿਣ ਗੁਣ ਕੀਤੇ ਭਗਤ ਨਾ ਵਿਣ ਗੁਣ ਕੀਤੇ ਸਭ ਗੁਣ ਤੇਰੇ ਮੈਂ ਨਾਹੀ ਜਿਵੇਂ ਬਾਬਾ ਬੁੱਢਾ ਸਾਹਿਬ ਨੂੰ ਵਾਰ ਦਿੱਤੇ ਫਿਰ ਬਾਬਾ ਸਿੱਧ ਸਰਸਾਈ ਨੂੰ ਮਹਾਰਾਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ ਸਿਖਾ ਤੇਰਾ ਚੋਲਾ ਰੰਗਿਆ ਗਿਆ ਤੇਰੇ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਨਹੀਂ ਜਿਨੂੰ ਬਾਣੀ ਕਹਿੰਦੀ ਹੈ ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਜਲ ਦੇ ਉਪਜ ਤਰੰਗ ਜਿਉ ਜਲ ਹੀ ਵਿਖੈ ਆਪਣੇ ਸੀਨੇ ਦਾ ਪਿਆਰ ਦੇ ਕੇ ਸੀਸਾ ਦੇ ਕੇ ਕਹਿੰਦੇ ਭਲਿਆ ਤੇਰੇ ਕੋਲ ਕਿਉਂ ਨਹੀਂ ਕੁਝ ਸਾਰੀਆਂ ਬਰਕਤਾਂ ਨਿਆਮਤਾਂ ਬਾਬੇ ਜੀਆਂ ਤੂੰ ਸੇਵਾ ਕਰਕੇ ਲੁੱਟ ਲੀਆਂ ਬਾਣੀ ਕਹਿੰਦੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਉਹਨਾਂ ਚੇਤ ਲਾ ਕੇ ਕੀਤੀ ਮੇਰੇ ਅਰਗਾਂ ਤੇ ਵਿਖਾਵੇ ਲਈ ਕਰਦਾ ਚਾਰ ਭਾਂਡੇ ਮਾਂਜ ਕੇ ਫਿਰ ਫੋਟੋ ਪਾ ਦੂਗਾ ਅੱਜ ਮਹਰਵੰਦਰ ਸਾਹਿਬ ਭਾਂਡੇ ਮਾਂਜਿਆ ਕੋ ਸਤਨਾਉ ਕਈ ਜੋੜੇ ਕਰ ਦੋ ਦੋ ਜਣਿਆਂ ਦੇ ਜੋੜੇ ਸਾਫ਼ ਕਰਕੇ ਤੇ ਫੋਟੋ ਪਾ ਦਲਗੇ ਕੁਝ ਸ਼ਬੀਲ ਲਈ ਹੈ ਜੇ ਪਤਾ ਨਹੀਂ ਪਾਣੀ ਦਾ ਗਲਾਸ ਕਿਸ ਨੂੰ ਪਿਆਇਆ ਕਿ ਨਹੀਂ ਤੇ ਫੋਟੋ ਪਹਿਲਾਂੋਂ ਪਾਈ ਹੁੰਦੀ ਮੈਂ ਅੱਜ ਸ਼ਬੀਲ ਲਈ ਹੈ ਸਾਡੀ ਸੇਵਾ ਹੋਂ ਮੇਂਦੀ ਹੈ ਉਹਨਾਂ ਕੀਤੀ ਹੋਂ ਮੇ ਮਟਾ ਕੇ ਤੇ ਫਿਰ ਮਣ ਚਿੰਦਿਆ ਫਲ ਪਾਵਣਾ ਹੋਂ ਮੇ ਵਿੱਚੋਂ ਹੋਂ ਮੇ ਦੀ ਸਾਰੀ ਲੜਾਈ ਆ ਬਾਬੇ ਜੀ ਨਹੀਂ ਬਣਦੀ ਹੋਂ ਮੇ ਨਾ ਫਿਰ ਮਾਰੇ ਨੇ ਬਾਰ ਦਿੱਤਾ ਕਹਿੰਦੇ ਭਲੇ ਉਹ ਕਿਰਪਾ ਹੋ ਗਈ ਜਿਵੇਂ ਬਾਬਾ ਬੁੱਢਾ ਸਾਹਿਬ ਨੇ ਜਲਦਰ ਦੀ ਬਿਮਾਰੀ ਵਾਲੇ ਨਾਇਬ ਵਜ਼ੀਰ ਦੇ ਢਿੱਡ ਤੇ ਟੋਕਰੀ ਰੱਖ ਕੇ ਇਲਾਜ ਕੀਤਾ ਖੁ ਸਤਨਾਮ ਬੜੇ ਸਿੱਖਾਂ ਦੀਆਂ ਕਥਾ ਸਾਧ ਸੰਗਤ ਦੀ ਸਮਾ ਸਮਾਵਤ ਹੈ ਆਪ ਜੀ ਦੇ ਜੋੜੇ ਝਾੜੇ ਭੁੱਲਾ ਮਾਫਰ ਮਾਰਨੇ ਬਚਨ ਕਰਕੇ ਕਹਿੰਦੇ ਲਾਓ ਪੱਲਾ ਪੱਲਾ ਲਾ ਕੇ ਉਹਨਾਂ ਦੇ ਕੋੜ ਰਾਜੀ ਕੀਤੇ ਤੇ ਬਚਨ ਵੀ ਕਰ ਦਿੱਤਾ ਕਹਿਣ ਲੱਗੇ ਮਾਹ ਪੁਰਖੋ ਜਾਓ ਆਪਣੇ ਨਗਰ ਵਿੱਚ ਵਹਿ ਕੇ ਸੰਗਤਾਂ ਦੀ ਸੇਵਾ ਕਰੋ ਤੁਹਾਡੀ ਕੁਲ ਨੂੰ ਭਾਗ ਲੱਗੇ ਜਿਹੜਾ ਵੀ ਚੰਬਲ ਦੀ ਬਿਮਾਰੀ ਇਹ ਰੋਗ ਵਾਲਾ ਆਵੇਗਾ ਤੁਹਾਡੇ ਦਰ ਤੋਂ ਰਾਜੀ ਹੋ ਕੇ ਜਾਇਆ ਕਰੇਗਾ ਆਖੋ ਸਤਿਨਾਮ ਸ੍ਰੀ ਇਹ ਸਾਰੀ ਵਡਿਆਈ ਦੀ ਸੇਵਾ ਦੀ ਹੈ ਆਸ ਕਰਦੇ ਆ ਪ੍ਰਬੰਧਕ ਦੇ ਬੜਾ ਪਿਆਰ ਬਖਸ਼ਦੇ ਹੀ ਪਰ ਕਾਰਨ ਇਦਾਂ ਵੀ ਕਥਾ ਦਾ ਸਮਾਂ ਇੰਨਾ ਕੀ ਲੱਗਦਾ ਰਾਗੀ ਸਿੰਘ ਦਾ ਸਾਜ ਡੇਟਾ ਸਿੰਘਾਂ ਦਾ ਕਥਾ ਵਾਲਾ ਦਾ ਤੁਹਾਡੇ ਪਿਆਰ ਚ ਹੈ ਤਸਾਂ ਨੇ ਕੋਸ਼ਿਸ਼ ਕਰਿਓ ਜਿੰਨਾ ਕੋ ਬੋਲਿਆ ਇੰਨਾ ਮੰਨ ਲੀਏ ਵੀ ਆਪਣੇ ਆਪ ਨੂੰ ਥੋੜਾ ਜਿਹਾ ਚੇਂਜ ਕਰੋ ਨਸ਼ਿਆਂ ਪੱਤਿਆਂ ਤੋਂ ਪਰਹੇਜ਼ ਕਰੋ ਅਮਰਤ ਛਕੋ ਪਹਿਣਾ ਵੀ ਕਿਸ ਕੀ ਬੰਨਣ ਚੁੰਨੀ ਲਾਓ ਆਪਣੀ ਗੱਡੀ 'ਚ ਕੀਰਤਨ ਸੁਣਿਆ ਕਰੋ ਵਿਆਹ ਤੇ ਬੱਚਿਆਂ ਦੇ ਗੁਰਮਤ ਦਾ ਪ੍ਰਚਾਰ ਕਰੋ ਬੱਚਿਆਂ ਦੇ ਜਨਮ ਦਿਨ ਬਣਾਉਂਦੇ ਜੇ ਨਾ ਤੇ ਕਿਸੇ ਗਰੀਬ ਦੇ ਬੱਚੇ ਦੀ ਫੀਸ ਭਰ ਦਿਆ ਕਰੋ ਸਾਲ ਦੀ ਜਿੰਨੂੰ ਰੱਬ ਨੇ ਦਿੱਤਾ ਵਾ ਜਿਸ ਤਰ੍ਹਾਂ ਵੀ ਹੋ ਸਕੇ ਪਹਿਰਾ ਕਰਕੇ ਮਹਾਰਾਜ ਦੀਆਂ ਖੁਸ਼ੀਆਂ ਲਈਏ ਸਤਿਗੁਰੂ ਕਿਰਪਾ ਕਰਨ ਇੱਥੇ ਆਏ ਵੀ ਨੰਗੇ ਤੇ ਜਾਣਾ ਵੀ ਨੰਗੇ ਜੇ ਆਏ ਵੀ ਖਾਲੀ ਤੇ ਜਾਣਾ ਵੀ بس ਇੱਕੋ ਚੀਜ਼ ਨਾਲ ਜਾਣੀ ਸਤਿਗੁਰ ਕੀ ਸੇਵਾ ਜੇ ਕੋ ਕਰ ਚਿਤਲਾ ਗਜ ਕੇ ਸਾਰੇ ਸਤਿਗੁਰ ਕੀ ਜੇ ਕੋ ਕਰੇ ਚਿਤ ਮਨ ਚਿੰਦੇ ਆ ਫਲ ਪਾਉ ਹਮੇ ਵਿੱਚੋਂ ਸਤ ਗੁਰ ਕੀ ਸੇਵਾ ਜੇ ਕੋ ਕਰੇ ਚਿਤ ਸਤ ਗੁਰ ਕੀ ਸੇਵਾ ਜੇ ਕੋ ਕਰੇ ਚਿਤ ਜੇ ਕੋ ਕਰੇ ਚਿਤ ਭਾਵਨਾ ਬਣਾਇਓ ਤਨੋਂ ਬਣੋ ਤਲੋ ਅੱਜ ਵੀ ਗੁਰੂ ਸਾਹਿਬ ਆਜਰੇ ਕਿਤੇ ਨਹੀਂ ਗਏ ਜਿੰਨੀ ਭਾਵਨਾ ਬਣਾਓਗੇ ਫਲ ਵੱਧ ਪਵੇਗਾ ਕਸੀ ਨੇ ਤੁਹਾਡੇ ਬੱਚਿਆਂ ਕੋਈ ਵਿਦਵਾਨ ਨਹੀਂ ਗੁਰੂ ਦੇ ਕੋਲ ਬਹਿ ਕੇ ਬੜਾ ਉੱਖਾ ਬੋਲਣਾ ਜਿੱਥੇ ਆਪ ਮਹਾਰਜ ਬੈਠੇ ਹੋਣਾ ਸਾਰੀ ਸੰਗਤ 'ਚ ਰੱਬ ਵਸਦਾ ਫੇਰ ਵੀ ਆਪ ਜੀ ਸੀਸਾ ਦਿੰਦੇ ਹੋ ਇਹ ਮਾਰਗ ਬੜਾ ਮਹਿੰਗਾ ਏ ਖੰਨਿਓ ਤਿੱਖੀ ਵਾਲੋਂ ਆਪਣੇ ਆਪ ਨੂੰ ਮਿਟਾਉਣਾ ਹੀ ਹੈ ਜੀ ਦੇ ਜੀਤ ਨਹੀਂ ਮਿਟਦਾ ਜਿਵੇਂ ਬੰਦਾ ਜੀਦਾ ਤਰਦਾ ਨਾ ਜੋਰ ਲਾਉਂਦਾ ਹੱਥ ਪੈਰ ਮਾਰਦਾ ਤੇ ਪਾਣੀ ਉਹਨੂੰ ਡਬੋਂਦਾ ਤੇ ਜਦੋਂ ਬੰਦਾ ਮਰ ਜਾਂਦਾ ਫਿਰ ਆਪੇ ਹੀ ਤਰ ਜਾਂਦਾ ਆਖੋ ਸਤਨਾਮ ਸ੍ਰੀ ਵੀ ਜਦੋਂ ਬੰਦਾ ਜ਼ੋਰ ਲਾਉਂਦਾ ਉਹਨੂੰ ਪਾਣੀ ਡਬੋਂਦਾ ਵਾ ਪਰ ਜਦੋਂ ਡੋਬੂ ਕੇ ਮਰ ਜਾਂਦਾ ਫਿਰ ਤਰ ਜਾਂਦਾ ਆਪੇ ਪਾਣੀ ਤਾਂ ਪੀ ਹੀ ਦਿੰਦਾ 2-4 ਦਿਨ ਬਾਅਦ ਬਾਡੀ ਫੁੱਲ ਜਾਂਦੀ ਬਸ ਇੰਨੀ ਕੁ ਖੇਡ ਆ ਗੁਰਬਾਣੀ ਬੰਦੇ ਨੂੰ ਮਾਰਦੀ ਆ ਕਿਉਂ ਕਿਉਂਕਿ ਮਰਿਆ ਬੰਦਾ ਨਾ ਚੁਗਲੀ ਕਰਦਾ ਨਾ ਨਿੰਦਿਆ ਕਰਦਾ ਨਾ ਨਸ਼ਾ ਕਰਦਾ ਨਾ ਕਿਸੇ ਦਾ ਹੱਕ ਖਾਂਦਾ ਨਾ ਕਿਸੇ ਦਾ ਦਿਲ ਦਿਖਾਉਂਦਾ ਨਾ ਉਹ ਕਿਸੇ ਦਾ ਬੁਰਾ ਤੱਕਦਾ ਨਾ ਉਹ ਕਿਸੇ ਪ੍ਰਤੀ ਦੁਗਦਾ ਰੱਖਦਾ ਏ ਨਾ ਉਹ ਕਿਸੇ ਅੱਗੇ ਝੁਕਦਾ ਏ ਨਾ ਕਿਸੇ ਨੂੰ ਲੁੱਟਦਾ ਏ ਕੀ ਫਲਾਣਿਆਂ ਮਰ ਗਿਆ ਹੋਇਆ ਬਸ ਗੁਰਬਾਣੀ ਦੀ ਕਸਵੱਟੀ ਜਿਹੜੀ ਸਾਧੂ ਸੰਤ ਮਹਾਂਪੁਰਖ ਇਤੇ ਪਹੁੰਚ ਕਰਦੇ ਆ ਆਪ ਗਵਾਹੀਏ ਤਾਂ ਸ਼ੋਭਾਈਏ ਅਜੇ ਤੇ ਹੀ ਤੁਹਾਡੇ ਵਰਗੇ ਕਹਿਣ ਵਾਲੇ ਆ ਰਲ ਮਿਲ ਕੇ ਟਾਈਮ ਲੰਗੀ ਜਾਂਦਾ ਇਹ ਸੱਚੀ ਸਤਿਗੁਰੂ ਕਿਰਪਾ ਕਰ ਦੇਣਾ ਇਹ ਅਵਸਥਾ ਬੜੀਆਂ ਮਹਿੰਗੀਆਂ ਵਾ ਕਿਤੇ ਉਹਨਾਂ ਮਾਪੂਰਖਾਂ ਨੂੰ ਸ਼ੋਭਦੀਆਂ ਜਿਨ੍ਹਾਂ ਦੇ ਦਰਬਾਰਾਂ ਤੇ ਅੱਜ ਜੋੜ ਮੇਲੇ ਲੱਗੇ ਆ ਉਹ ਕਮਾਈਆਂ ਕਰ ਗਿਆ ਆਪਾਂ ਤੇ ਉਹਨਾਂ ਦੀ ਕਮਾਈ ਖਾ ਰਹੇ ਆ ਸੋ ਬਹੁਤ ਧੰਨਵਾਦ ਬੜਾ ਵਧੀਆ ਲੱਗਾ ਅਪਜੀ ਦੇ ਦਰਸ਼ਨ ਕਰੇ ਇੱਕੋ ਵਾਰੀ ਬੇਨਤੀ ਕੀਤੀ ਸੰਗਤ ਨੂੰ ਸਾਰੀ ਸੰਗਤ ਨੇ ਮੰਨ ਲਈ ਤੇ ਜਿਵੇਂ ਜ਼ਿਮੀਂਦਾਰ ਫਸਲ ਬੀਜਣ ਲਈ ਕਦ ਕਰਦਾ ਜ਼ਮੀਨ ਨੂੰ ਸਵਾਰਦਾ ਫਿਰ ਝੋਨਾ ਇਦਾਂ ਹੀ ਕਥਾ ਕੀਰਤਨਾ ਜੇ ਤੇ ਰਸ ਬਣ ਜੀ ਟਿਕਾ ਹੋ ਜੇ ਤੇ ਗੱਲ ਬਣ ਜਾਂਦੀ ਨਹੀਂ ਤੇ ਕਈ ਵਾਰੀ ਰੋਲੇ ਗੋਲੇ ਚ ਕਾਰਜ ਨੰਗਦੇ ਸਾਰੀ ਸੰਗਤ ਦਾ ਧੰਨਵਾਦ ਪ੍ਰਬੰਧਕਾਂ ਦਾ ਗੁਰੂ ਪਿਤਾ ਜੀ ਦਾ ਔਰ ਮੇਰੇ ਸਾਉਂਡ ਵਾਲੇ ਵੀਰ ਦਾ ਬਹੁਤ ਪਿਆਰਾ ਸਾਉਂਡ ਸੀ ਇਹ ਵੀ ਜ਼ਿੰਦਗੀ ਹੈ ਬਲਾਰੇ ਦੀ ਲਾਈਵ ਵਾਲੇ ਵੀਰਾਂ ਦਾ ਧੰਨਵਾਦ ਮੇਰੀਆਂ ਪੁੱਲਾਂ ਮਾਫ਼ ਕਰਿਓ ਜੀ ਸਾਰੀ ਸੰਗਤ ਨੇ ਬੜਾ ਹੀ ਪਿਆਰ ਬਖਸ਼ ਦਿਓ ਆਪ ਜੀ ਸੁਣਦੇ ਹੋ ਨਿਗੁਣਿਆਂ ਨੂੰ ਆਪੇ ਬਖਸ਼ ਲੈ ਆਪੇ ਸਤਿਗੁਰੂ ਦਇਆ ਕਰ ਲੈਣਗੇ ਬਲਾਉ ਫਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ